ਦੋਸਤੋ, ਕਈ ਵਾਰ ਕੀ ਹੁੰਦਾ ਹੈ, ਆਪਣਾ ਬਾਹਰ ਜਾਣ ਦਾ ਪ੍ਰੋਗਰਾਮ ਤੇ ਬਣ ਜਾਂਦਾ ਹੈ, ਪਰ ਪਤਾ ਨਹੀਂ ਹੁੰਦਾ ਵਾਪਸ ਆਪਾਂ ਮਹੀਨੇ ਬਾਅਦ ਆਉਣਾ ਹੈ, ਦੋ ਮਹੀਨੇ ਬਾਅਦ ਆਉਣਾ ਹੈ ਜਾਂ ਤਿੰਨ ਮਹੀਨੇ ਬਾਅਦ ਆਉਣਾ। ਇਨ that case ਆਪਾਂ ਵਨ ਵੇ ਟਿਕਟ ਲੈ ਕੇ ਚਲੇ ਜਾਂਦੇ ਹਾਂ ਤੇ ਵਾਪਸੀ ਡੰਮੀ ਕਰਵਾ ਲੈਂਦੇ ਹਾਂ, ਤੇ ਜਾਂ ਫਿਰ ਰਿਟਰਨ ਟਿਕਟ ਲੈ ਕੇ ਜਾਂਦੇ ਹਾਂ ਕਿ ਚਲੋ ਜੇ ਉੱਥੇ ਜ਼ਿਆਦਾ ਟਾਈਮ ਰਹਿਣਾ ਹੋਇਆ ਤੇ ਜਿਹੜੀ ਰਿਟਰਨ ਟਿਕਟ ਹੈ ਉਹ ਐਕਸਟੈਂਡ ਕਰਾ ਲਾਂਗੇ ਜਾਂ ਕੈਂਸਲ ਕਰਾ ਦਾਂਗੇ। ਇਹਨਾਂ ਦੋ ਚੀਜ਼ਾਂ 'ਚੋਂ ਤੁਸੀਂ ਇੱਕ ਚੀਜ਼ ਕਰਦੇ ਹੋ। ਜ਼ਿਆਦਾਤਰ ਇਹ ਚੀਜ਼ਾਂ ਕਰਦੇ ਆ ਵਿਜ਼ਟਰ ਵੀਜ਼ੇ ਵਾਲੇ। ਅੱਜ ਆਪਣੀ ਇਹੀ ਕੋਸ਼ਿਸ਼ ਹੋਏਗੀ ਕਿ ਆਪਾਂ ਸਮਝ ਸਕੀਏ ਕਿ ਆਪਾਂ ਨੂੰ ਜਦੋਂ ਜਾਣਾ ਹੈ, ਆਪਾਂ ਡੰਮੀ ਟਿਕਟ ਲੈ ਕੇ ਜਾਣਾ ਜਾਂ ਰਿਟਰਨ ਟਿਕਟ ਲੈ ਕੇ ਜਾਣਾ। ਇਹ ਵੀਡੀਓ ਖਤਮ ਹੁੰਦੇ ਹੁੰਦੇ ਆਪਾਂ ਨੂੰ ਕੁਝ ਕਲੀਅਰ ਹੋ ਜਾਏਗਾ ਕਿ ਕਿਸ ਚੀਜ਼ ਦੀ ਆਪਣੀ ਰਿਕੁਆਇਰਮੈਂਟ ਹੈ। ਮੈਂ ਥੋੜਾ ਡੰਮੀ ਟਿਕਟ ਬਾਰੇ ਦੱਸ ਦੇਣਾ ਚਾਹੁੰਦਾ। ਡੰਮੀ ਟਿਕਟ ਹੁੰਦੀ ਹੈ, ਆਪਾਂ ਉਦੋਂ ਕਰਾਉਂਦੇ ਹਾਂ ਜਦੋਂ ਆਪਾਂ ਵਨ ਵੇ ਟਿਕਟ ਲੈ ਲੈਂਦੇ ਹਾਂ ਤੇ ਵਾਪਸੀ ਦਾ ਕਲੀਅਰ ਨਹੀਂ ਹੁੰਦਾ ਤੇ ਸੋਚੀਦਾ ਕਿ ਕਿਉਂ ਵਾਪਸੀ ਦੇ ਪੈਸੇ ਕਿਉਂ ਲਾਉਣੇ, ਆਪਾਂ ਡੰਮੀ ਟਿਕਟ ਹੀ ਕਰਵਾ ਲੈਂਦੇ ਹਾਂ। ਆਪਣੇ ਟਰੈਵਲ ਏਜੰਟ ਤੋਂ ਵਾਪਸੀ ਦੀ ਡੰਮੀ ਟਿਕਟ ਬਣਵਾ ਲੈਂਦੇ ਹਾਂ। ਡੰਮੀ ਟਿਕਟ ਦੀ ਟੈਕਨੀਕੈਲਿਟੀਜ਼ ਕੀ ਹੁੰਦੀ ਹੈ? ਮੰਨ ਲਓ ਆਪਾਂ ਵਨ ਵੇ ਟਿਕਟ ਲੈ ਕੇ ਚਲੇ ਗਏ, ਏਅਰਪੋਰਟ ਤੋਂ ਫਲਾਈ ਕਰ ਲਿਆ, ਉੱਥੋਂ ਏਅਰਪੋਰਟ ਤੋਂ ਬਾਹਰ ਹੋ ਗਿਆ, ਤਾਂ ਇੱਕ ਉਹ ਡੰਮੀ ਟਿਕਟ ਹੁੰਦੀ ਹੈ ਜਿਹੜੀ ਕੈਂਸਲ ਕਰਨ ਲਈ ਹੀ ਬਣਾਈ ਜਾਂਦੀ ਹੈ। ਜਦੋਂ ਤੁਸੀਂ ਏਅਰਪੋਰਟ ਤੋਂ ਬਾਹਰ ਹੋ ਜਾਂਦੇ ਹੋ, ਆਪਣੇ ਮਿੱਤਰ ਪਿਆਰਿਆਂ ਕੋਲੇ ਪਹੁੰਚ ਜਾਂਦੇ ਹੋ, ਤਾਂ ਉਹ ਡੰਮੀ ਟਿਕਟ ਹੈ ਤੁਹਾਡਾ ਟਰੈਵਲ ਏਜੰਟ ਕੈਂਸਲ ਕਰ ਦਿੰਦਾ। ਤੁਸੀਂ ਆਪਦਾ ਆਪਦੇ ਮੁਕਾਮ ਤੇ ਪਹੁੰਚ ਜਾਂਦੇ ਹੋ, ਡੰਮੀ ਟਿਕਟ ਨੂੰ ਤੁਹਾਡੇ ਟਰੈਵਲ ਏਜੰਟ ਨੂੰ ਉਹ ਡੰਮੀ ਟਿਕਟ ਦਾ ਫੁੱਲ ਰਿਫੰਡ ਆ ਜਾਂਦਾ। ਇਸ ਨੂੰ ਡੰਮੀ ਟਿਕਟ ਬੋਲਦੇ ਆ। On the second hand, return ticket ਇੱਕ ਜੈਨੂਇਨ ਟਿਕਟ ਹੁੰਦੀ ਹੈ। ਆਪਾਂ ਵਿਜ਼ਟਰ ਵੀਜ਼ੇ ਵਾਲੇ ਹੁੰਦੇ ਆ, ਛੇ ਮਹੀਨੇ ਤੋਂ ਪਹਿਲਾਂ ਪਹਿਲਾਂ ਆਪਾਂ ਐਂਟਰੀ ਆਊਟ ਕਰਨੀ ਹੁੰਦੀ ਹੈ ਤੇ ਆਪਾਂ ਰਿਟਰਨ ਟਿਕਟ ਲੈ ਕੇ ਜਾਂਦੇ ਹਾਂ। ਮੰਨ ਲਓ ਆਪਾਂ ਇੱਥੋਂ ਚਲੇ ਗਏ ਔਰ ਰਿਟਰਨ ਟਿਕਟ ਆਪਣੇ ਕੋਲੇ ਪਈ ਰਹਿੰਦੀ ਹੈ। ਆਪਾਂ ਮਿੱਥੇ ਸਮੇਂ ਤੇ ਜੇ ਮਹੀਨੇ ਦੋ ਮਹੀਨੇ ਦੀ ਕਰਾ ਕੇ ਗਏ ਹਾਂ, ਜਾਂ ਤਾਂ ਆਪਾਂ ਉਦੋਂ ਵਾਪਿਸ ਆ ਜਾਵਾਂਗੇ ਜਾਂ ਉਹਨੂੰ ਐਕਸਟੈਂਡ ਕਰਾ ਲਾਂਗੇ ਜਾਂ ਪਿਛਲੀਆਂ ਡੇਟਾਂ, ਜਾਂ ਉਹਨੂੰ ਜਲਦੀ ਕਰਾ ਲਾਂਗੇ ਜਾਂ ਉਹਨੂੰ ਕੈਂਸਲ ਕਰਾ ਲਾਂਗੇ। ਬਣਦਾ ਰਿਫੰਡ ਲਈ ਆਪਾਂ ਅਪਲਾਈ ਕਰ ਦਿਆਂਗੇ। ਉਸ ਨੂੰ ਇੱਕ ਜੈਨੂਅਨ ਰਿਟਰਨ ਟਿਕਟ ਕਹਿ ਦਿੰਦੇ ਆ। ਵੈਲ, ਡੰਮੀ ਟਿਕਟ ਛੇਤੀ ਕਿਤੇ ਨਹੀਂ ਕਰਾਉਣੀ ਚਾਹੀਦੀ, ਖਾਸ ਕਰਕੇ ਉਹਨਾਂ ਨੂੰ ਜਿਹੜੇ ਜਿਹੜੇ ਫਸਟ ਹੈਂਡ ਐਕਸਪੀਰੀਅੰਸ ਹੁੰਦਾ, ਪਹਿਲੀ ਵਾਰ ਜਾਣ ਲੱਗਦੇ ਆ ਬਾਹਰ, ਕਿਉਂਕਿ ਇਹਦੇ ਨਾਲ ਥੋੜ੍ਹਾ ਕੌਨਫੀਡੈਂਸ ਲੂਜ਼ ਹੋ ਜਾਂਦਾ। ਆਪਣੇ ਮਨ 'ਚ ਹੁੰਦਾ ਕਿ ਯਾਰ ਪਤਾ ਨਹੀਂ ਉੱਥੇ ਜਾ ਕੇ ਡੰਮੀ ਟਿਕਟ ਬੋਲਣੀ ਹੈ ਕਿ ਨਹੀਂ ਬੋਲਣੀ। ਹਾਈਲੀ ਕੌਨਫੀਡੈਂਟ ਪੀਪਲਸ ਲਈ ਇਹ ਇੱਕ ਗੁੱਡ ਚੋਇਸ ਹੋ ਸਕਦੀ ਹੈ। ਜਿਹੜੇ ਬਾਹਰ ਅੰਦਰ ਆਉਂਦੇ ਜਾਂਦੇ ਰਹਿੰਦੇ ਆ, ਉਹ ਈਜ਼ੀਲੀ ਜਿਹੜੀ ਹੈ ਕੁਐਸਚਨਿੰਗ ਆ ਉਹਨੂੰ ਫੋਲੋ ਕਰ ਲੈਂਦੇ ਨੇ। ਤੀਜਾ, ਏਅਰਲਾਈਨਸ ਇੱਕ ਡਿਸਕਾਊਂਟ ਆਫਰ ਕਰਦੀਆਂ ਹੁੰਦੀਆਂ। ਜਦੋਂ ਆਪਾਂ ਕਿਸੇ ਵੀ ਦੇਸ਼ ਵਿੱਚ ਕਿਸੇ ਏਅਰਲਾਈਨ 'ਤੇ ਜਾਂਦੇ ਹਾਂ ਤਾਂ ਤਾਂ ਉਹ ਏਅਰਲਾਈਨ ਚਾਹੁੰਦੀ ਹੈ ਕਿ ਇਹ ਬੰਦਾ ਸਾਡੀ ਹੀ ਏਅਰਲਾਈਨ 'ਤੇ ਵਾਪਿਸ ਆਵੇ, ਤਾਂ ਇਹਦੇ ਲਈ ਉਹ ਰਿਟਰਨ ਟਿਕਟ 'ਤੇ ਇੱਕ ਹਿਊਜ ਕਾਫੀ ਜ਼ਿਆਦਾ ਡਿਸਕਾਊਂਟ ਦਿੰਦੀ ਹੈ, ਜੋ ਕਿ ਡੰਮੀ ਟਿਕਟ ਵਿੱਚ ਆਪਾਂ ਨੂੰ ਨਹੀਂ ਮਿਲਦਾ। ਫੋਰ ਐਗਜ਼ਾਮਪਲ, ਤੁਸੀਂ ਕਈ ਵਾਰ ਦੇਖਿਆ ਹੋਣਾ ਕਿ ਜਾਣ ਦੀ ਟਿਕਟ ਤਾਂ ਸੱਤਰ ਪਝੱਤਰ ਹਜ਼ਾਰ ਦੀ ਬਣ ਰਹੀ ਹੈ, ਪਰ ਜੇ ਤੁਸੀਂ ਨਾਲ ਰਿਟਰਨ ਲੈਂਦੇ ਆ ਤਾਂ ਉਹ ਬਣਦੀ ਹੈ ਇੱਕ ਲੱਖ ਜਾਂ ਇੱਕ ਲੱਖ ਪੰਜ ਹਜ਼ਾਰ ਦੀ। ਫੋਰ ਐਗਜ਼ਾਮਪਲ ਮੈਂ ਦੱਸ ਰਿਹਾ, ਇਹਦਾ ਮਤਲਬ ਹੈ ਕਿ ਸੱਤਰ ਹਜ਼ਾਰ ਦੀ ਵਨ ਵੇ, ਤੀਹ ਹਜ਼ਾਰ ਆਪਣਾ ਹੋਰ ਪਿਆ ਤੇ ਰਿਟਰਨ ਟਿਕਟ ਵੀ ਬਣ ਗਈ। ਕੀ ਰਿਟਰਨ ਟਿਕਟ ਵਾਕਈ ਤੀਹ ਹਜ਼ਾਰ ਦੀ ਸੀਗੀ? ਨਹੀਂ, ਉਹ ਸੀ ਤੁਹਾਨੂੰ ਰਿਟਰਨ ਟਿਕਟ 'ਤੇ ਡਿਸਕਾਊਂਟ ਮਿਲਿਆ ਸੀ, ਤਾਂ ਉਹ ਰਿਟਰਨ ਟਿਕਟ ਇੰਨੀ ਸਸਤੀ ਬਣ ਜਾਂਦੀ ਹੈ। ਸੋ ਜਦੋਂ ਡੰਮੀ ਟਿਕਟ ਕਰਾਉਂਦੇ ਹਾਂ ਤੇ ਆਪਾਂ ਨੂੰ ਇੱਕ ਮੁਫਤ ਦੀ ਤਰ੍ਹਾਂ ਮਿਲਣ ਵਾਲੀ ਰਿਟਰਨ ਟਿਕਟ ਆਪਾਂ ਨੂੰ ਨਹੀਂ ਮਿਲਦੀ। ਇਹ ਥੋੜ੍ਹੇ ਜਿਹੇ ਸਾਈਡ ਇਫੈਕਟਸ ਵੀ ਹੈਗੇ ਆ ਡੰਮੀ ਟਿਕਟ ਦੇ।
ਤੋ ਕੋਸ਼ਿਸ਼ ਕਰਨੀ ਚਾਹੀਦੀ ਹੈ ਜ਼ਿਆਦਾ ਤੋਂ ਜ਼ਿਆਦਾ ਜੈਨੂਇਨ ਟਿਕਟਸ ਲੈ ਕੇ ਟਰੈਵਲ ਕਰਨਾ ਚਾਹੀਦਾ ਹੈ। ਔਰ there are some airlines, ਕੁਛ ਏਅਰਲਾਈਨਸ ਹੈ ਜਿਹੜੀਆਂ ਤੁਹਾਨੂੰ ਪਾਰਸ਼ਲ ਰਿਫੰਡ ਕਰਦੀਆਂ। ਤੁਸੀਂ ਮੰਨ ਲਓ ਵਨ ਵੇ ਟਰੈਵਲ ਕਰ ਲਿਆ, ਉਸ ਕੰਟਰੀ ਜਾ ਕੇ ਤੁਸੀਂ ਕੈਂਸਲ ਕਰਾਉਂਦੇ ਹੋ ਤਾਂ ਉਹ ਅੱਛਾ ਖਾਸਾ ਰਿਫੰਡ ਤੁਹਾਨੂੰ ਮਿਲ ਜਾਂਦਾ ਹੈ। ਤਾਂ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇੱਕ ਜੈਨੂਇਨ ਟਿਕਟ ਲੈ ਕੇ ਜਾਣਾ ਚਾਹੀਦਾ ਹੈ। ਹੋਪਫੁਲੀ ਮੇਰੇ ਦੋਸਤੋ, ਤੁਹਾਨੂੰ ਪਤਾ ਚੱਲ ਗਿਆ ਹੋਵੇਗਾ ਕਿ ਇੱਕ ਡਮੀ ਟਿਕਟ ਤੇ ਇੱਕ ਰਿਟਰਨ ਟਿਕਟ ਵਿੱਚ ਕੀ ਫਰਕ ਹੁੰਦਾ ਹੈ। ਦੋਸਤੋ, ਮੈਂ ਨਿਰਮਲ ਸਿੰਘ TALWANDI BHAI ਤੋਂ ਆਪਣੇ ਕੁਝ ਸਾਥੀਆਂ ਨਾਲ ਰਲ ਕੇ GOLDEN CANARY ਨਾਮ ਦੀ ਸੰਸਥਾ ਚਲਾ ਰਿਹਾ ਹਾਂ। ਅਸੀਂ ਵੀਜ਼ਾ, ਏਅਰ ਟਿਕਟ ਔਰ ਇੰਟਰਨੈਸ਼ਨਲ ਕੋਰੀਅਰ ਨਾਲ ਡੀਲ ਕਰਦੇ ਹਾਂ। ਤੁਹਾਡੀ ਕਿਸੇ ਵੀ ਦੇਸ਼ ਨੂੰ ਲੈ ਕੇ ਕੋਈ ਵੀ ਇਨਕੁਆਇਰੀ ਹੋ ਸਕਦੀ ਹੈ, for example Toronto, Vancouver, London, Adelaide, Perth. Screen ਤੇ ਸਾਡਾ ਨੰਬਰ ਆ ਰਿਹਾ, ਕਿਸੇ ਵੀ ਇਨਕੁਆਇਰੀ ਲਈ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਧੰਨਵਾਦ।